ਬਿਕਰਮ ਸਿੰਘ ਮਜੀਠੀਆ ਦੇ ਜੇਲ੍ਹ ਤੋਂ ਬਾਹਰ ਆਉਣ ਤੋਂ ਬਾਅਦ ਇੱਕ ਅਕਾਲੀ ਦਲ ਨੂੰ ਇੱਕ ਨਵਾਂ ਜਿਹੜਾ ਹੈ ਬਲ ਜਿਹੜਾ ਹੈ ਜ਼ਰੂਰ ਮਿਲਦਾ ਨਜ਼ਰ ਆ ਰਿਹਾ ਹੈ। ਬਿਕਰਮ ਸਿੰਘ ਮਜੀਠੀਆ ਦੇ ਆਉਣ ਦੇ ਨਾਲ ਕਮਬੈਕ ਹੁੰਦੀ ਨਜ਼ਰ ਆ ਰਹੀ ਹੈ। ਲੋਕ ਅਕਾਲੀ ਦਲ ਨਾਲ ਫੇਰ ਜੁੜ ਰਹੇ ਨੇ। ਸਮਝੌਤਾ ਹੋਏਗਾ ਕਿ ਨਹੀਂ ਹੋਏਗਾ, ਤਾਂ ਉਹਨਾਂ ਦਾ ਜਵਾਬ ਸੀ ਕਿ ਜਲੰਧਰ ਬਾਈਪਾਸ ਤੇ ਖੜੇ ਹੋ ਕੇ ਸਮਝੌਤੇ ਨਹੀਂ ਹੁੰਦੇ। ਥੱਲੜੀ ਕਿਸੇ ਵੀ ਲੀਡਰਸ਼ਿਪ ਦੇ ਖਿਲਾਫ ਉਹ ਨਹੀਂ ਬੋਲ ਰਹੇ, ਚਾਹੇ ਉਹ ਕੁਲਦੀਪ ਧਾਲੀਵਾਲ ਹੋਣ, ਚਾਹੇ ਖਾਸ ਕਰਕੇ ਤਲਬੀਰ ਗਿੱਲ ਹੋਣ। ਪਰ ਬਿਕਰਮ ਮਜੀਠੀਆ ਦੀ ਸਿਆਸਤ ਦੇ ਨਾਲ ਸਿਆਸੀ ਜਿਹੜਾ ਅਖਾੜਾ ਹੈ ਨਾ, ਉਹ ਭਖ ਗਿਆ ਹੈ। ਆਕਰਸ਼ਣ ਦਾ ਜਿਹੜਾ ਕੇਂਦਰ ਹੈ ਉਹ ਬਿਕਰਮ ਸਿੰਘ ਮਜੀਠੀਆ ਨੇ। ਕੁਛ ਨਾ ਕੁਛ ਤੇ ਚੱਲ ਰਿਹਾ ਹੈ, ਅਕਾਲੀ ਭਾਜਪਾ 'ਚ ਕੁਛ ਨਾ ਕੁਛ ਚੱਲ ਰਿਹਾ ਹੈ। ਸੱਤ ਮਹੀਨੇ ਪਹਿਲੇ ਦੇ ਬਿਕਰਮ ਮਜੀਠੀਆ ਤੇ ਅੱਜ ਦੇ ਬਿਕਰਮ ਮਜੀਠੀਆ 'ਚ ਕਾਫੀ ਬਦਲਾਵ ਹੈ। ਫਾਈਟ ਜਿਹੜੀ ਹੈ ਇਸ ਵੇਲੇ, ਤੁਸੀਂ ਮੰਨੋ ਇਸ ਵੇਲੇ ਬਿਕਰਮ ਮਜੀਠੀਆ ਵਰਸਸ ਸਰਕਾਰ ਨਜ਼ਰ ਆ ਰਹੀ ਹੈ। ਸਰ ਉਹੀ ਲੋਕ ਨੇ ਜਿਨ੍ਹਾਂ ਨੇ ਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਾਈ, ਉਹੀ ਲੋਕ ਨੇ ਜਿਨ੍ਹਾਂ ਨੇ ਕਿ ਤਿੰਨ ਸੀਟਾਂ ਸ਼੍ਰੋਮਣੀ ਅਕਾਲੀ ਦਲ ਨੂੰ ਦਿੱਤੀਆਂ, ਉਹੀ ਲੋਕ ਸੀ ਜਿਨ੍ਹਾਂ ਨੇ ਬਾਨਵੇਂ ਤੋਂ ਪਚਾਨਵੇਂ ਸੀਟਾਂ ਅੱਜ ਆਮ ਆਦਮੀ ਪਾਰਟੀ ਨੂੰ ਦਿੱਤੀਆਂ ਤੇ ਹੁਣ ਅਗਲੇ ਰਿਜ਼ਲਟ ਹੈ। ਲੋਕ ਮੁੱਦਿਆਂ ਦੀ ਕੋਈ ਵੈਲਿਊ ਨਹੀਂ ਰਹੀ, ਅੱਜ ਕੱਲ੍ਹ ਬਿਆਨਾਂ ਦੀ ਵੈਲਿਊ ਰਹਿ ਗਈ ਹੈ। ਕੱਲ੍ਹ ਉਹਨਾਂ ਨੇ ਕਿਹਾ ਵਾ ਕਿ ਮੈਂ ਮਜੀਠਾ ਮੇਰਾ ਲੋਕ ਸਾਂਭਣਗੇ, ਮੈਂ ਪੰਜਾਬ ਸਾਂਭੂਗਾ। ਤਲਬੀਰ ਗਿੱਲ ਇੱਕ ਚੁਣੌਤੀ ਦੇ ਤੌਰ ਤੇ ਜ਼ਰੂਰ ਨੇ ਬਿਕਰਮ ਸਿੰਘ ਮਜੀਠੀਆ ਦੇ ਸਾਹਮਣੇ।
ਗੱਲ ਕਰਾਂਗੇ ਬਿਕਰਮ ਸਿੰਘ ਮਜੀਠੀਆ ਦੀ। ਜੇਲ੍ਹ ਤੋਂ ਬਾਹਰ ਆਉਣ ਤੋਂ ਬਾਅਦ ਬਿਕਰਮ ਸਿੰਘ ਮਜੀਠੀਆ ਦੀ ਬਿਆਨਬਾਜ਼ੀ ਨੇ ਸਿਆਸੀ ਹਲਚਲ ਕਾਫੀ ਤੇਜ਼ ਕਰ ਦਿੱਤੀ ਹੈ, ਤਾਂ ਇਸ ਬਾਰੇ ਹੀ ਅੱਜ ਵਿਚਾਰ ਸਹਿਤ ਚਰਚਾ ਕਰਾਂਗੇ। ਮੇਰੇ ਨਾਲ ਪੱਤਰਕਾਰ ਸੁਮਿਤ ਖੰਨਾ ਮੌਜੂਦ ਨੇ। ਸਰ, ਕਿਵੇਂ ਦੇਖਦੇ ਹੋ ਜਿਸ ਤਰ੍ਹਾਂ ਬਿਕਰਮ ਸਿੰਘ ਮਜੀਠੀਆ ਜਦ ਹੀ ਜੇਲ੍ਹ ਤੋਂ ਬਾਹਰ ਆਉਂਦੇ ਨੇ ਤਾਂ ਉਹਨਾਂ ਦੀ ਬਿਆਨਬਾਜ਼ੀ ਕਾਫੀ ਚਰਚਾ ਦੇ ਵਿੱਚ ਰਹਿ ਰਹੀ ਹੈ?
ਦੇਖੋ, ਬਿਕਰਮ ਸਿੰਘ ਮਜੀਠੀਆ ਅਗਰ ਮਾਝੇ ਦੀ ਸਿਆਸਤ ਦਾ ਕਹੀਏ ਤਾਂ ਇੱਕ ਬਹੁਤ ਵੱਡਾ ਨਾਮ ਹੈ, ਵੈਸੇ ਤਾਂ ਪੰਜਾਬ ਦੀ ਸਿਆਸਤ ਦਾ ਇੱਕ ਬਹੁਤ ਵੱਡਾ ਨਾਮ ਨੇ ਔਰ ਅਕਸਰ ਆਪਣੀ ਬੇਬਾਕ ਅੰਦਾਜ਼, ਬੇਬਾਕ ਬਿਆਨਬਾਜ਼ੀ ਕਰਕੇ ਜਾਣੇ ਜਾਂਦੇ ਨੇ। ਤੁਸੀਂ ਦੇਖੋ ਕਿ ਬਿਕਰਮ ਸਿੰਘ ਮਜੀਠੀਆ ਦੇ ਜੇਲ੍ਹ ਤੋਂ ਬਾਹਰ ਆਉਣ ਤੋਂ ਬਾਅਦ ਇੱਕ ਅਕਾਲੀ ਦਲ ਨੂੰ ਇੱਕ ਨਵਾਂ ਜਿਹੜਾ ਹੈ ਬਲ ਜਿਹੜਾ ਹੈ ਜ਼ਰੂਰ ਮਿਲਦਾ ਨਜ਼ਰ ਆ ਰਿਹਾ ਹੈ। ਔਰ ਜਿਹੜੇ ਅਕਾਲੀ ਦਲ ਨੂੰ ਕਈ ਵਾਰ ਅਸੀਂ ਲੋਕ ਕਹਿ ਰਹੇ ਸੀ ਕਿ ਲੋਕ ਕਹਿ ਰਹੇ ਸੀ ਕਿ ਲੋਕ ਅਕਾਲੀ ਦਲ ਤੋਂ ਪਿੱਛੇ ਹਟ ਰਹੇ ਨੇ, ਤੁਸੀਂ ਦੇਖੋ ਬਕਾਇਦਾ ਤੌਰ ਤੇ ਬਿਕਰਮ ਸਿੰਘ ਮਜੀਠੀਆ ਦੇ ਆਉਣ ਦੇ ਨਾਲ ਕਮਬੈਕ ਹੁੰਦੀ ਨਜ਼ਰ ਆ ਰਹੀ ਹੈ। ਲੋਕ ਅਕਾਲੀ ਦਲ ਨਾਲ ਫੇਰ ਜੁੜ ਰਹੇ ਨੇ ਔਰ ਇਸ ਮਜੀਠੀਆ ਦੇ ਇਸ ਅੰਦਾਜ਼ ਦੇ ਨਾਲ ਬਿਲਕੁਲ ਕੋਈ ਨਵੇਂ ਰਾਹ ਵੀ ਖੁੱਲ ਸਕਦੇ ਨੇ। ਤੁਸੀਂ ਦੇਖੋ ਕਿ ਅੱਜ ਗਵਰਨਰ ਪੰਜਾਬ ਤੇ ਸੁਖਬੀਰ ਸਿੰਘ ਬਾਦਲ ਇੱਕ ਮੰਚ ਤੇ ਨਜ਼ਰ ਆ ਰਹੇ ਨੇ। ਦੇਖੋ, something is behind the curtain, ਇਹ ਹੈ, ਇਹ ਮੰਨ ਕੇ ਚੱਲੋ ਕਿ ਕੁਛ ਨਾ ਕੁਛ ਪਰਦੇ ਦੇ ਪਿੱਛੇ ਚੱਲ ਰਿਹਾ ਹੈ ਜਿਹਦੇ ਨਾਲ ਕੀ ਇਹ ਚੀਜ਼ਾਂ ਹੋ ਰਹੀਆਂ ਨੇ। ਕਿਉਂਕਿ ਬਿਕਰਮ ਮਜੀਠੀਆ ਜਦੋਂ ਬਾਹਰ ਆਉਂਦੇ ਨੇ ਤਾਂ ਹਰ ਕਿਸੇ ਦੇ ਮੂੰਹ ਤੇ ਇੱਕ ਜ਼ਬਾਨ ਤੇ ਇੱਕ ਸ਼ਬਦ ਹੈ ਕਿ ਕਿਤੇ ਨਾ ਕਿਤੇ ਕੋਈ ਟਾਈ ਅਪ ਜਾਂ ਕੁਝ ਇਸ ਤਰ੍ਹਾਂ ਦਾ ਗੱਲਬਾਤ ਹੈ ਜਿਹੜੇ ਕਿ ਬਹੁਤ ਜਲਦ ਹੋਣ ਵਾਲੀ ਹੈ।
ਹੂੰ
ਦੇਖੋ, ਇਹ ਕੁਝ ਚੀਜ਼ਾਂ ਜਿਹੜੀਆਂ ਮੀਡੀਆ 'ਚ ਡਿਸਕਸ ਨਹੀਂ ਕੀਤੀਆਂ ਜਾ ਸਕਦੀਆਂ। ਕੱਲ੍ਹ ਬਿਕਰਮ ਮਜੀਠੀਆ ਨੂੰ ਕਿਸੇ ਨੇ ਇੱਕ ਸਵਾਲ ਪੁੱਛਿਆ ਕਿ ਭਾਜਪਾ ਨਾਲ ਸਮਝੌਤਾ ਹੋਏਗਾ ਕਿ ਨਹੀਂ ਹੋਏਗਾ, ਤਾਂ ਉਹਨਾਂ ਦਾ ਜਵਾਬ ਸੀ ਕਿ ਜਲੰਧਰ ਬਾਈਪਾਸ ਤੇ ਖੜ੍ਹੇ ਹੋ ਕੇ ਸਮਝੌਤੇ ਨਹੀਂ ਹੁੰਦੇ।
ਹੂੰ
ਤਾਂ ਬਿਲਕੁਲ ਤੁਸੀਂ ਵੇਖੋ, ਉਹਨਾਂ ਨੇ ਇਸ ਤਰੀਕੇ ਨਾਲ ਆਪਣਾ ਮੈਸੇਜ ਵੀ ਕਨਵੇ ਕਰਤਾ ਕਿ there is something but ਅਸੀਂ ਉਹਨੂੰ ਦੱਸਣਾ ਨਹੀਂ ਚਾਹੁੰਦੇ।
ਹੂੰ ਹੂੰ
ਦੇਖੋ, ਬਿਕਰਮ ਮਜੀਠੀਆ ਜਦੋਂ ਦੇ ਆਏ ਨੇ ਔਰ ਅਕਾਲੀ ਦਲ ਦੀ ਇੱਕ ਸਿਆਸਤ ਨੂੰ ਇੱਕ ਵੱਖਰਾ ਰੂਪ ਜ਼ਰੂਰ ਮਿਲਿਆ।
ਹੂੰ
ਤੁਸੀਂ ਦੇਖੋ ਕਿ ਅੱਜ ਤੱਕਨ ਉਹਨਾਂ ਨੇ ਆਪਣੇ ਮੂੰਹ ਤੋਂ ਭਗਵੰਤ ਮਾਨ ਦੇ ਉੱਤੇ ਪੂਰਾ ਆਪਣਾ ਐਕਸ਼ਨ ਰੱਖਿਆ ਔਰ ਥੱਲੜੀ ਕਿਸੇ ਵੀ ਲੀਡਰਸ਼ਿਪ ਦੇ ਖਿਲਾਫ ਉਹ ਨਹੀਂ ਬੋਲ ਰਹੇ, ਚਾਹੇ ਉਹ ਕੁਲਦੀਪ ਧਾਲੀਵਾਲ ਹੋਣ, ਚਾਹੇ ਖਾਸ ਕਰਕੇ ਤਲਬੀਰ ਗਿੱਲ ਹੋਣ।
ਹੂੰ
ਕੱਲ੍ਹ ਉੱਥੇ ਬਕਾਇਦਾ ਤੌਰ ਤੇ ਨਾਅਰੇ ਲੱਗੇ ਨੇ ਕਿ ਤਲਬੀਰ ਗਿੱਲ ਹਣਾ ਬਾਰੇ ਬੋਲੋ, ਲੇਕਿਨ ਜਦੋਂ ਪੱਤਰਕਾਰਾਂ ਵੱਲੋਂ ਵੀ ਸਵਾਲ ਕੀਤਾ ਗਿਆ ਤਾਂ ਉਹਨਾਂ ਨੇ ਸਾਫ਼ ਤੌਰ ਦੇ ਉੱਤੇ ਕਹਿ ਦਿੱਤਾ ਕਿ ਕੋਈ ਹੋਰ ਸਵਾਲ ਕਰੋ।
ਹੂੰ
ਦੇਖੋ, ਇਸ ਵੇਲੇ ਉਹਨਾਂ ਦੇ ਟਾਰਗੇਟ ਦੇ ਉੱਤੇ ਸਿਰਫ ਭਗਵੰਤ ਮਾਨ ਨੇ, ਇੱਕ ਆਈਡੀਓਲੋਜੀ ਦੇ ਨਾਲ ਉਹ ਬਾਹਰ ਆਏ ਨੇ ਔਰ ਇਹਦੇ ਨਾਲ ਅਕਾਲੀ ਦਲ ਦੀ ਸਿਆਸਤ ਨੂੰ ਜਿਹੜਾ ਹੈ ਜ਼ਰੂਰ ਫਰਕ ਪਏਗਾ। ਅਕਾਲੀ ਦਲ ਦੀ ਸਿਆਸਤ ਉੱਪਰ ਹੋਏਗੀ ਔਰ ਇੱਕ ਨਵੇਂ ਰਸਤੇ ਜਿਹੜੇ ਰਾਹ ਨੇ, ਚਾਹੇ ਉਹ ਦੂ ਕਿਸੇ ਪਾਰਟੀ ਨਾਲ ਅਲਾਇੰਸ ਹੈ ਜਾਂ ਸ਼੍ਰੋਮਣੀ ਅਕਾਲੀ ਦਲ ਆਪਣੇ ਪੱਧਰ ਤੇ ਹੈ, ਉਹ ਜ਼ਰੂਰ ਖੁੱਲ੍ਹਦੇ ਨਜ਼ਰ ਆਉਣਗੇ। ਪਰ ਬਿਕਰਮ ਮਜੀਠੀਆ ਦੀ ਸਿਆਸਤ ਦੇ ਨਾਲ ਸਿਆਸੀ ਜਿਹੜਾ ਅਖਾੜਾ ਹੈ ਨਾ, ਉਹ ਭਖ ਗਿਆ ਹੈ ਔਰ ਉਸ ਦੇ ਵਿੱਚ ਇੱਕ ਨਾਮ ਜਿਹੜਾ ਇਸ ਵੇਲੇ ਸਾਰੀ ਪਾਰਟੀਆਂ ਨੂੰ ਜਿਹੜਾ ਸਾਹਮਣੇ ਨਜ਼ਰ ਆ ਰਿਹਾ, ਉਹ ਸਿਰਫ ਔਰ ਸਿਰਫ ਬਿਕਰਮ ਸਿੰਘ ਮਜੀਠੀਆ ਹੈ। ਦੇਖੋ, ਇਸ ਵੇਲੇ ਦੋ ਚੀਜ਼ਾਂ ਹੁੰਦੀਆਂ ਨੇ, ਸਰਕਾਰ ਵਰਸਸ ਆਪੋਜੀਸ਼ਨ।
ਹੂੰ
ਇਸ ਵੇਲੇ ਆਪੋਜੀਸ਼ਨ ਸਿਰਫ ਹੈ ਬਿਕਰਮ ਸਿੰਘ ਮਜੀਠੀਆ। ਸਰਕਾਰ ਆਪਣੇ ਕੰਮਾਂ ਦੇ ਨਾਲ ਲੋਕਾਂ ਨੂੰ ਕਿੰਨਾ ਰਿਝਾ ਸਕਦੀ ਹੈ, ਇਹ ਸਰਕਾਰ ਦਾ ਫੈਕਟਰ ਹੋਏਗਾ। ਪਰ ਉਹ ਦੂਸਰੇ ਪਾਸੇ ਅਗਰ ਬਿਕਰਮ ਸਿੰਘ ਮਜੀਠੀਆ ਦੀ ਗੱਲ ਕਰੀਏ, ਉਹ ਆਪਣੇ ਬਿਆਨਾਂ ਦੇ ਨਾਲ ਕਿਸ ਤਰੀਕੇ ਦੇ ਨਾਲ ਲੋਕਾਂ ਨੂੰ ਇਹ ਅਟਰੈਕਟ ਕਰ ਸਕਦੇ ਨੇ ਕਿ ਮੈਂ ਸੱਚਾ ਹਾਂ। ਇਹ ਇਸ ਵੇਲੇ ਫਾਈਟ ਜਿਹੜੀ ਹੈ ਪੰਜਾਬ ਦੀ ਸਿਆਸਤ ਦੇ ਵਿੱਚ ਚੱਲ ਰਹੀ ਹੈ, ਕਿਉਂਕਿ ਤੁਸੀਂ ਦੇਖੋ ਕਿ ਇਸ ਵੇਲੇ ਕਾਂਗਰਸ ਕੁਝ ਠੰਡੇ ਬਸਤੇ 'ਚ ਹੈ, ਰੋਜ਼ ਉਹਨਾਂ ਦੇ ਨਵੇਂ ਬਿਆਨ ਆ ਜਾਂਦੇ ਨੇ।
ਹੂੰ
ਜਿਸ ਤਰ੍ਹਾਂ ਅੱਜ ਹੀ ਬਿਆਨ ਹੋ ਗਿਆ ਕਿ ਸੈਲਫ ਗੋਲ ਕਰਨ ਵਾਲੀ ਪਾਰਟੀ ਕਦੀ ਵੀ ਨਹੀਂ ਜਿੱਤਦੀ। ਇਹ ਬਿਆਨ ਜਿਹੜੇ ਨੇ ਉਹ ਡਾਕਟਰ ਧਰਮਵੀਰ ਗਾਂਧੀ ਹਨਾਂ ਵੱਲੋਂ ਦਿੱਤੇ ਗਏ ਨੇ।
ਹੂੰ
ਤਾਂ ਕੁੱਲ ਮਿਲਾ ਕੇ ਇਸ ਵੇਲੇ ਆਕਰਸ਼ਣ ਦਾ ਜਿਹੜਾ ਕੇਂਦਰ ਹੈ ਉਹ ਬਿਕਰਮ ਸਿੰਘ ਮਜੀਠੀਆ ਨੇ, ਔਰ ਜਿਸ ਤਰੀਕੇ ਨਾਲ ਕੱਲ੍ਹ ਉਹਨਾਂ ਦਾ welcome ਹੋਇਆ ਜਾਂ ਜਿਸ ਤਰੀਕੇ ਨਾਲ ਲੋਕ ਉਮੜ ਕੇ ਆਏ ਨੇ, ਜਿਸ ਤਰੀਕੇ ਨਾਲ ਉਹਨਾਂ ਦੀ ਬਿਆਨਬਾਜ਼ੀ ਹੈ, ਬੇਬਾਕ ਹੋ ਕੇ ਬੋਲ ਰਹੇ ਨੇ, ਤਾਂ ਅਕਾਲੀ ਦਲ ਦੇ ਨਵੇਂ ਰਾਹ ਖੁੱਲ੍ਹਦੇ ਜ਼ਰੂਰ ਨਜ਼ਰ ਆ ਰਹੇ ਨੇ।
ਕੀ ਅਕਾਲੀ ਭਾਜਪਾ ਦਾ ਗੱਠਜੋੜ ਹੋ ਸਕਦਾ ਹੈ? ਜਿਸ ਤਰ੍ਹਾਂ ਅੱਜ ਡੇਰਾ ਬਿਆਸ ਮੁਖੀ ਵੀ ਰੈਲੀ ਦੇ ਵਿੱਚ ਸ਼ਾਮਿਲ ਹੋਏ ਨੇ, ਸੁਖਬੀਰ ਸਿੰਘ ਬਾਦਲ ਹੋਏ ਨੇ, ਅਸ਼ਵਨੀ ਸ਼ਰਮਾ ਸ਼ਾਮਿਲ ਹੋਏ ਨੇ।
ਦੇਖੋ, ਸਿਆਸਤ 'ਚ ਕਹਿੰਦੇ nothing is impossible, everything is possible. ਪਹਿਲੇ ਕਹਿੰਦੇ ਸੀ ਜਿਹੜਾ ਲੜਾਈ ਝਗੜਾ ਹੁੰਦਾ, everything is fair in love and war, and ਤੀਸਰਾ ਵਰਡ ਆ ਗਿਆ ਪੋਲਿਟਿਕਸ।
ਹੂੰ
ਦੇਖੋ, ਕੁਛ ਨਾ ਕੁਛ ਤੇ ਚੱਲ ਰਿਹਾ ਹੈ ਅਕਾਲੀ ਭਾਜਪਾ 'ਚ, ਕੁਛ ਨਾ ਕੁਛ ਚੱਲ ਰਿਹਾ ਹੈ। ਚਾਹੇ ਲੀਡਰ ਇਨ ਫਰੰਟ ਤੇ ਆ ਕੇ ਇਹ ਬੋਲ ਰਹੇ ਨੇ ਕਿ ਅਸੀਂ ਕਿਸੇ ਤਰ੍ਹਾਂ ਦਾ ਕੋਈ ਟਾਈ ਅਪ ਨਹੀਂ ਕਰ ਸਕਦੇ, ਲੇਕਿਨ ਅੰਦਰ ਖਾਤੇ ਕੁਛ ਨਾ ਕੁਛ ਇਸ ਤਰ੍ਹਾਂ ਦਾ ਚੱਲ ਰਿਹਾ ਹੈ ਜਿਹੜਾ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਸਾਹਮਣੇ ਜ਼ਰੂਰ ਆਏਗਾ। ਔਰ ਉਸ ਗੱਲ ਤੋਂ ਉਹ ਜਿਹੜਾ ਜਿਹੜੀ ਗੱਲ ਹੈ ਨਾ, ਉਹ ਵੱਡੇ ਲੀਡਰਾਂ ਦੇ ਵਿੱਚ ਹੈ, ਔਰ ਉਹ ਵੱਡੇ ਲੀਡਰਾਂ ਦੇ ਇੱਕ ਨਾਮ ਬਿਕਰਮ ਮਜੀਠੀਆ ਵੀ ਹੈ, ਜਿਸ ਜਿਨ੍ਹਾਂ ਨੂੰ ਪੂਰੀ ਗੱਲ ਦਾ ਪਤਾ ਹੈ, ਲੇਕਿਨ ਉਹ ਆਪਣੇ ਮੂੰਹੋਂ ਨਹੀਂ ਕੱਢ ਰਹੇ। ਉਹਨਾਂ ਨੂੰ ਇੱਕ ਟਾਸਕ ਦੇ ਕੇ ਭੇਜਿਆ ਗਿਆ ਹੈ ਔਰ ਉਹ ਟਾਸਕ ਨੂੰ ਬਖੂਬੀ ਕਰਦੇ ਹੋਏ ਨਜ਼ਰ ਆ ਰਹੇ ਨੇ। ਤੁਸੀਂ ਦੇਖੋ ਕਿ ਅਗਰ ਉਹਨਾਂ ਦੀ ਮੀਡੀਆ ਸਟੇਟਮੈਂਟ ਦੀ ਗੱਲ ਕਰੀਏ, ਕਿਤੇ ਵੀ ਉਹਨਾਂ ਨੇ ਕਿਸੇ ਵੀ ਮੀਡੀਆ ਪਰਸਨ ਨੂੰ ਨਾਰਾਜ਼ ਨਹੀਂ ਕੀਤਾ।
ਹੂੰ
ਹਰ ਜਗ੍ਹਾ ਤੇ ਮਿਲ ਕੇ ਗੱਲ ਕਰ ਰਹੇ ਨੇ ਕਿ ਅਗਰ ਉਹਨਾਂ ਦੀ ਪੰਜਾਬ ਦੀ ਯਾਤਰਾ ਸੀ, ਕੁਰਾਲੀ ਤੋਂ ਸ਼ੁਰੂ ਹੋ ਕੇ ਅੰਮ੍ਰਿਤਸਰ ਸਾਹਿਬ ਤੱਕ ਪਹੁੰਚਦੀ ਹੈ, ਤਾਂ ਹਰ ਜਗ੍ਹਾ ਦੇ ਉੱਤੇ ਮੀਡੀਆ ਨੂੰ ਐਡਰੈਸ ਕਰ ਰਹੇ ਨੇ, ਹਰ ਜਗ੍ਹਾ ਦੇ ਉੱਤੇ ਜਵਾਬ ਦੇ ਰਹੇ ਨੇ, ਵਰਕਰ ਨੂੰ ਮਿਲ ਰਹੇ ਨੇ, ਲੋਕਾਂ ਨੂੰ ਮਿਲ ਰਹੇ ਨੇ।
ਹੂੰ
ਤੁਸੀਂ ਦੇਖੋ ਕਿ ਸੱਤ ਮਹੀਨੇ ਪਹਿਲੇ ਦੇ ਬਿਕਰਮ ਮਜੀਠੀਆ ਤੇ ਅੱਜ ਦੇ ਬਿਕਰਮ ਮਜੀਠੀਆ 'ਚ ਕਾਫੀ ਬਦਲਾਵ ਹੈ।
ਹੂੰ
ਉਹਨਾਂ ਨੇ ਇੱਕ ਬਿਆਨ ਦਿੱਤਾ ਕਿ ਮੈਂ ਬਹੁਤ ਭਗਤੀ ਕੀਤੀ, ਕਿਉਂਕਿ ਉਹ ਗੁਰੂ ਮਹਾਰਾਜ ਨੂੰ ਬਹੁਤ ਮੰਨਣ ਵਾਲੇ ਸ਼ਖਸ ਨੇ, ਪਰ ਉਸ ਦਾ ਇੰਪੈਕਟ ਕੀ ਹੋਊਗਾ? ਦੇਖੋ, ਇਸ ਵੇਲੇ ਸਰਕਾਰ ਜਿਹੜੀ, ਦੇਖੋ, ਸਰਕਾਰ ਕੋਲ ਇੱਕੋ ਏਜੰਡਾ ਹੁੰਦਾ, ਡਿਵੈਲਪਮੈਂਟ ਔਰ ਆਪਣੇ ਚੰਗੇ ਕੀਤੇ ਹੋਏ ਕੰਮ। ਉਹਨਾਂ ਨਾਲ ਸਰਕਾਰ ਰੁਝਾਉਣ ਦੀ ਕੋਸ਼ਿਸ਼ ਕਰ ਰਹੀ ਹੈ ਤੇ ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ। ਫਾਈਟ ਜਿਹੜੀ ਹੈ ਇਸ ਵੇਲੇ, ਤੁਸੀਂ ਮੰਨੋ, ਇਸ ਵੇਲੇ ਬਿਕਰਮ ਮਜੀਠੀਆ ਵਰਸਸ ਸਰਕਾਰ ਨਜ਼ਰ ਆ ਰਹੀ ਹੈ। ਸਰਕਾਰ ਇਸ ਨੂੰ ਕਿਸ ਤਰੀਕੇ ਨਾਲ ਲੈਂਦੀ ਹੈ, ਇਹ ਦੇਖਣ ਵਾਲੀ ਗੱਲ ਹੋਏਗੀ, ਕਿਉਂਕਿ ਦੇਖੋ, ਸਰਕਾਰ ਨੇ ਆਪਣੇ ਤੰਤਰ ਨੂੰ ਲੈ ਕੇ ਜਾਣਾ, ਸਰਕਾਰ ਕੋਲ ਬਹੁਤ ਕੁਝ ਆਪਣਾ ਦੱਸਣ ਵਾਸਤੇ।
ਹੂੰ
ਅਗਲੇ ਕਹਿਣਗੇ ਅਸੀਂ ਦਸ ਲੱਖ ਰੁਪਏ ਦੀ ਇੰਸ਼ੋਰੈਂਸ ਕੀਤੀ ਹੈ, ਅਸੀਂ ਲੋਕਾਂ ਨੂੰ ਤਿੰਨ ਸੌ ਬੱਤੀ ਫ੍ਰੀ ਦੇ ਰਹੇ ਹਾਂ, ਅਸੀਂ ਹੋਰ ਬਹੁਤ ਸਾਰੇ ਔਨਲਾਈਨ ਸਰਵਿਸਿਜ਼ ਸ਼ੁਰੂ ਕੀਤੀਆਂ, ਅਸੀਂ ਕਰਪਸ਼ਨ ਖਤਮ ਕੀਤੀ ਹੈ, ਸਭ ਤੋਂ ਜ਼ਿਆਦਾ ਅਸੀਂ ਜਿਹੜੇ ਨੇ ਜਿਹੜੇ ਲੋਕ ਜਿਹਨਾਂ ਨੂੰ ਅਸੀਂ ਡਿਸਮਿਸ ਕੀਤਾ ਜਾਂ ਸਸਪੈਂਡ ਕੀਤਾ, ਯੁੱਧ ਨਸ਼ਾ ਵਿਰੁੱਧ ਨਸ਼ਾ ਪ੍ਰਹਾਰ ਵਗੈਰਾ ਲੋ। ਸੋ ਇਹ ਚੀਜ਼ਾਂ ਨੇ। ਦੇਖੋ, ਸਰਕਾਰ ਦਾ ਕੰਮ ਹੈ ਆਪਣੇ ਕੀਤੇ ਕੰਮਾਂ ਨੂੰ ਲੋਕਾਂ 'ਚ ਲੈ ਕੇ ਜਾਣਾ, ਪਰ ਜਿਹੜਾ ਹੈ ਆਪਣੀ ਪਾਰਟੀ ਨੂੰ ਅਪਲਿਫਟ ਕਰਨ ਵਾਸਤੇ ਜਿਹੜਾ ਹੈ ਭਗਵੰਤ ਮਾਨ ਦੀ ਸਰਕਾਰ ਕੰਮ ਕਰ ਰਹੀ ਹੈ। ਪਰ ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ ਸਿੰਗਲ ਹੈਂਡਡਲੀ ਤੁਸੀਂ ਦੇਖੋ ਇਸ ਵੇਲੇ ਅਕਾਲੀ ਦਲ ਨੂੰ ਰਨ ਕਰਦੇ ਨਜ਼ਰ ਆ ਰਹੇ ਨੇ।
ਹੂੰ
ਤਾਂ ਇਹ ਇੱਕ ਕਾਫੀ ਇੱਕ ਅਲੱਗ ਦਾ ਫੈਕਟਰ ਹੈ। ਔਰ ਸਿਆਸਤ ਦੇ ਵਿੱਚ ਆਉਣ ਵਾਲੇ, ਦੇਖੋ, ਕੁਝ ਸਮਾਂ ਹੀ ਰਹਿ ਗਿਆ ਹੈ, ਕਿਉਂਕਿ ਕੁਝ ਪੰਜ ਸੱਤ ਮਹੀਨੇ ਤਾਂ ਵੈਸੇ ਹੀ ਕਹਿੰਦੇ ਨਾ ਸੈਟਿੰਗ 'ਚ ਬੀਤ ਜਾਂਦੇ ਨੇ।
ਹੂੰ
ਤਾਂ ਇਹ ਜ਼ਰੂਰ ਇੱਕ ਵੱਡਾ ਇਲੈਕਸ਼ਨ ਹੋਏਗਾ, ਫਾਈਟ ਅੱਛੀ ਹੋਏਗੀ, ਤਾਂ ਗੁੱਡ ਫਾਈਟ ਔਰ ਬਿਗ ਫਾਈਟ ਦੇ ਵਿੱਚ ਜਿਹੜਾ ਹੈ ਬਿਕਰਮ ਸਿੰਘ ਮਜੀਠੀਆ ਮੇਨ ਪਲੇਅਰ ਦੇ ਰੂਪ 'ਚ ਨਜ਼ਰ ਆਉਣਗੇ।
ਹੂੰ ਆਉਣ ਵਾਲੇ ਸਮੇਂ ਦੇ ਵਿੱਚ ਇਲੈਕਸ਼ਨਸ ਦੇ ਵਿੱਚ ਭਾਰੀ ਪੈ ਸਕਦੀ ਹੈ ਸ਼੍ਰੋਮਣੀ ਅਕਾਲੀ ਦਲ ਆਮ ਆਦਮੀ ਪਾਰਟੀ ਤੇ?
ਦੇਖੋ, ਭਾਰੀ ਇਨ ਦਾ ਸੈਂਸ, ਦੇਖੋ, ਲੋਕਾਂ ਦਾ ਮੂਡ ਹੁੰਦਾ, ਉਹੀ ਲੋਕ ਨੇ ਜਿਨ੍ਹਾਂ ਨੇ ਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਾਈ, ਉਹੀ ਲੋਕ ਨੇ ਜਿਨ੍ਹਾਂ ਨੇ ਕਿ ਤਿੰਨ ਸੀਟਾਂ ਸ਼੍ਰੋਮਣੀ ਅਕਾਲੀ ਦਲ ਨੂੰ ਦਿੱਤੀਆਂ, ਉਹੀ ਲੋਕ ਸੀ। ਤਾਂ ਉਹੀ ਲੋਕ ਸੀ ਜਿਨ੍ਹਾਂ ਨੇ ਬਾਨਵੇਂ ਤੋਂ ਪਚਾਨਵੇਂ ਸੀਟਾਂ ਅੱਜ ਆਮ ਆਦਮੀ ਪਾਰਟੀ ਨੂੰ ਦਿੱਤੀਆਂ ਤੇ ਹੁਣ ਅਗਲੇ ਰਿਜ਼ਲਟ ਹੈ। ਦੇਖੋ, ਪਬਲਿਕ ਪਸੰਦ ਕਿਸ ਨੂੰ ਕਰਦੀ ਹੈ? ਦੇਖੋ, ਅੱਜ ਦੀ ਡੇਟ 'ਚ ਇੱਕ ਗੱਲ ਮੰਨ ਕੇ ਚੱਲੋ ਕਿ ਜਿੰਨੀਆਂ ਵੀ ਸਿਆਸੀ ਪਾਰਟੀਆਂ, ਚਾਹੇ ਉਹ ਬਿਕਰਮ ਸਿੰਘ ਮਜੀਠੀਆ ਹੀ ਕਿਉਂ ਨਹੀਂ ਨੇ, ਚਾਹੇ ਸ਼੍ਰੋਮਣੀ ਅਕਾਲੀ ਦਲ ਹੈ, ਕਾਂਗਰਸ ਹੈ, ਭਾਜਪਾ, ਜਿਹੜੀ ਮਰਜ਼ੀ ਹੈ, ਲੋਕ ਮੁੱਦਿਆਂ ਦੀ ਕੋਈ ਵੈਲਿਊ ਨਹੀਂ ਰਹੀ। ਅੱਜ ਕੱਲ੍ਹ ਬਿਆਨਾਂ ਦੀ ਵੈਲਿਊ ਰਹਿ ਗਈ ਹੈ ਕਿ ਮੈਂ ਇਹ ਕਰ ਦੂੰ, ਉਹ ਕਰ ਦੂੰ, ਉਹਨੇ ਆਊਂ ਕੀਤਾ, ਉਹਨੇ ਆਊਂ ਕੀਤਾ।
ਹੂੰ
ਤੁਸੀਂ ਦੇਖੋ, ਤਰਨਤਾਰਨ ਦੀ ਬਾਈ ਇਲੈਕਸ਼ਨ ਹੋਵੇ ਜਾਂ ਇੱਦਾਂ ਦੇ ਹੋਰ, ਪਰ ਮੁੱਦਿਆਂ ਦੇ ਉੱਤੇ ਇਲੈਕਸ਼ਨ ਨਹੀਂ। ਦੇਖੋ, ਪੰਜਾਬ ਦੇ ਲੋਕ ਇਹ ਚੀਜ਼ਾਂ ਸੁਣਨ ਦੇ ਵਿੱਚ ਕਾਫੀ ਇੰਟਰਸਟ ਵੀ ਰੱਖਦੇ ਨੇ। ਤੁਸੀਂ ਦੇਖੋ, ਤੁਹਾਡੀ ਜਨਰਲ ਜ਼ਿੰਦਗੀ 'ਚ ਵੀ ਲੋਕ ਕਹਿੰਦੇ ਹੋਣਗੇ, ਯਾਰ ਉਹਨੇ ਕੱਲ੍ਹ ਉਹਨੇ ਬਿਆਨ ਬੜਾ ਜ਼ਬਰਦਸਤ ਦਿੱਤਾ।
ਹੂੰ
ਚਾਹੇ ਉਸ ਬਿਆਨ ਦੇ ਨਾਲ ਤੁਹਾਡੀ ਜ਼ਿੰਦਗੀ ਬਦਲਣੀ ਹੈ ਜਾਂ ਨਹੀਂ ਬਦਲਣੀ ਹੈ, ਉਸ ਦੇ ਉੱਤੇ ਕੋਈ ਇੰਪੈਕਟ ਨਹੀਂ ਆਉਂਦਾ, ਲੇਕਿਨ ਸਿੱਧੇ ਤੌਰ 'ਤੇ ਅਗਰ ਗੱਲ ਕਰੀਏ ਤਾਂ ਇਸ ਤਰ੍ਹਾਂ ਦੇ ਬਿਆਨ ਜਿਹੜੇ ਨੇ ਉਹ ਦਿੰਦੇ ਨੇ। ਪਰ ਬਿਕਰਮ ਸਿੰਘ ਮਜੀਠੀਆ ਇਸ ਵੇਲੇ ਉਹਨਾਂ ਬਿਆਨਾਂ ਦੇ ਉੱਤੇ ਰਾਜ ਕਰਦੇ ਨਜ਼ਰ ਆ ਰਹੇ ਨੇ। ਸਿੱਧੇ ਤੌਰ ਦੇ ਉੱਤੇ ਕਰੀਏ ਤਾਂ ਇਸ ਵੇਲੇ ਮਾਝੇ ਦੀ ਸਿਆਸਤ ਜਿਹੜੀ ਹੈ ਔਰ ਖਾਸ ਕਰਕੇ ਬਿਕਰਮ ਸਿੰਘ ਮਜੀਠੀਆ, ਕੱਲ੍ਹ ਉਹਨਾਂ ਨੇ ਕਿਹਾ ਵਾ ਕਿ ਮੈਂ ਮਜੀਠਾ ਮੇਰਾ ਲੋਕ ਸਾਂਭਣਗੇ, ਮੈਂ ਪੰਜਾਬ ਸਾਂਭੂਗਾ। ਤਾਂ ਇਸ ਦਾ ਅਰਥ ਕੀ ਹੈ? ਅਰਥ ਇਹੋ ਹੀ ਹੈ ਕਿ ਮੇਰਾ ਕੁਝ ਵੱਡੀ ਡੀਲ ਚੱਲ ਰਹੀ ਹੈ ਔਰ ਉਸ ਦੇ ਵਿੱਚ ਮੋਹਰੀ ਹੋਣਗੇ।
ਹੂੰ
ਪਰ ਨੋ ਡਾਊਟ ਬਿਕਰਮ ਮਜੀਠੀਆ ਦੇ ਆਉਣ ਦੇ ਨਾਲ ਅਕਾਲੀ ਦਲ ਦਾ ਜਿਹੜਾ ਇੱਕ ਕਰੰਟ ਹੈ, ਅੰਡਰ ਕਰੰਟ ਸੀ ਜਿਹੜਾ, ਉਹ ਅਪਰ ਕਰੰਟ ਬਣ ਕੇ ਬਾਹਰ ਆਇਆ। ਤਾਂ ਬਿਕਰਮ ਸਿੰਘ ਮਜੀਠੀਆ ਸਿਆਸਤ ਦੇ ਵਿੱਚ ਇੱਕ ਵੱਡਾ ਰੋਲ ਅਦਾ ਜ਼ਰੂਰ ਕਰਦੇ ਨਜ਼ਰ ਆਉਣਗੇ।
ਜੇਲ੍ਹ ਤੋਂ ਬਾਹਰ ਆਉਣ ਤੋਂ ਬਾਅਦ ਬਿਕਰਮ ਸਿੰਘ ਮਜੀਠੀਆ ਨੇ ਬਹੁਤ ਖੁਲਾਸੇ ਵੀ ਕੀਤੇ ਨੇ ਕਿ ਜਿਸ ਤਰ੍ਹਾਂ ਉਹਨਾਂ ਨਾਲ ਜੇਲ੍ਹ ਦੇ ਵਿੱਚ ਵਤੀਰਾ ਕੀਤਾ ਗਿਆ, ਕਾਲੇ ਸ਼ੀਸ਼ਿਆਂ ਦੀ ਗੱਲ ਉਹਨਾਂ ਨੇ ਕੀਤੀ ਹੈ ਕਿ ਲੁਕੋ ਕੇ ਮੈਨੂੰ ਲੈ ਕੇ ਜਾਇਆ ਜਾਂਦਾ ਸੀ, ਕਿ ਇਹ ਸਭ ਚੀਜ਼ਾਂ ਜੋ ਨੇ ਆਮ ਆਦਮੀ ਪਾਰਟੀ ਤੇ ਭਾਰੀ ਪੈ ਸਕਦੀਆਂ?
ਦੇਖੋ, ਇਹ ਇੱਕ ਆਰੋਪ ਨੇ, it's a matter of investigation. ਇਹਦੇ ਵਿੱਚ ਉਹਨਾਂ ਵੱਲੋਂ ਕੰਪਲੇਂਟ ਵੀ ਦਾਇਰ ਕੀਤੀ ਗਈ ਹੈ।
ਹੂੰ
ਇਹ ਸਭ ਚੀਜ਼ਾਂ ਇਨਵੈਸਟੀਗੇਸ਼ਨ ਤੇ ਮੈਟਰ ਕਰਦੀਆਂ। ਆਰੋਪ ਪ੍ਰਤਿਆਰੋਪ ਹਰ ਕੋਈ ਬੰਦਾ ਲਾਉਂਦਾ ਹੀ ਹੁੰਦਾ, ਸਰਕਾਰ ਵੀ ਲਾਉਂਦੀ ਹੈ, ਆਪੋਜੀਸ਼ਨ ਵੀ ਲਾਉਂਦੀ ਹੈ, ਲੇਕਿਨ ਉਹਦੇ ਤੇ ਪ੍ਰਮਾਣਿਕਤਾ ਜਿਹੜੀ ਹੈ ਉਹ ਇਨਵੈਸਟੀਗੇਸ਼ਨ ਨੇ ਕਰਨੀ ਹੈ। ਉਹ ਪੁਲਿਸ ਇਨਵੈਸਟੀਗੇਸ਼ਨ 'ਚ ਸੱਚ ਸਾਹਮਣੇ ਆਏਗਾ। ਹਾਂ, ਲੇਕਿਨ ਆਪਣੇ ਬਿਆਨਾਂ ਦੇ ਨਾਲ ਇੱਕ ਵਾਰੀ ਜਿਹਨੂੰ ਕਹਿੰਦੇ ਨਾ ਭੜਥੂ ਪਾਣਾ ਪੰਜਾਬੀ 'ਚ ਜਿਹਨੂੰ ਅਸੀਂ ਕਹਿੰਦੇ ਹਾਂ, ਕਿ ਇੱਕ ਵਾਰ ਉਹਨਾਂ ਨੇ ਇਸ ਤਰ੍ਹਾਂ ਦੀਆਂ ਤਿੰਨ ਚਾਰ ਚੀਜ਼ਾਂ ਅੱਗੇ ਰੱਖ ਦਿੱਤੀਆਂ ਜਿਹੜਾ ਕਿ ਲੋਕਾਂ ਨੂੰ ਉਹ ਦੱਸ ਰਹੇ ਨੇ ਕਿ ਆਪਾਂ ਕੀ ਕਰ ਸਕਦੇ ਹਾਂ।
ਹੂੰ ਹਿਲਾ ਦਿੱਤਾ।
ਸੋ ਇਹ ਜਿਹੜੀਆਂ ਚੀਜ਼ਾਂ ਨੇ, ਅਲਟੀਮੇਟਲੀ ਬਿਕਰਮ ਸਿੰਘ ਮਜੀਠੀਆ ਇੱਕ ਡਿਫਰੈਂਟ ਫਰੇਮ ਆਫ ਮਾਈਂਡ ਦੇ ਨਾਲ ਜਿਹੜੇ ਨੇ ਗੱਲ ਕਰ ਰਹੇ ਨੇ, ਕਿਉਂਕਿ ਦੇਖੋ, ਸੁਖਬੀਰ ਬਾਦਲ ਪਾਰਟੀ ਪ੍ਰੈਜ਼ੀਡੈਂਟ ਨੇ ਔਰ ਮੁੱਖ ਮੰਤਰੀ ਕੌਣ ਹੋਏਗਾ, ਕਿਸ ਤਰ੍ਹਾਂ ਹੋਏਗਾ, ਇਹ ਸਾਰੀਆਂ ਚੀਜ਼ਾਂ ਦੇਖਣ ਵਾਲੀਆਂ ਹੋਣਗੀਆਂ।
ਹੂੰ
ਲੇਕਿਨ ਬਿਕਰਮ ਮਜੀਠੀਆ ਨੇ ਸਿਆਸਤ ਨੂੰ ਨਵਾਂ ਰੂਪ ਦਿੱਤਾ ਔਰ ਇੱਕ ਤੁਸੀਂ ਦੇਖ ਕੇ ਚੱਲੋ ਕਿ ਕੁਝ ਅਲੱਗ ਹੋਣੇ ਵਾਲਾ ਹੈ, ਤਾਂ ਕੁਛ ਨਾ ਕੁਛ ਤਾਂ ਹੈ।
ਹੂੰ
ਮਤਲਬ ਜਿਹਨੂੰ ਹਿੰਦੀ ਦੀ ਕਹਾਵਤ ਹੈ ਨਾ ਕਿ there is something, ਉਹ ਜਿਹੜੀ ਚੀਜ਼ਾਂ ਨੇ ਉਹ ਸਾਰੀਆਂ ਹੋਣਗੀਆਂ। ਤਾਂ ਦੇਖੋ ਆਉਣ ਵਾਲੇ ਸਮੇਂ 'ਚ ਕੀ ਰੁਖ ਲੈਂਦਾ, ਲੇਕਿਨ ਕੁਛ ਬਿਕਰਮ ਮਜੀਠੀਆ ਨਵਾਂ ਜ਼ਰੂਰ ਕਰਨ ਜਾ ਰਹੇ ਨੇ ਜਿਹੜਾ ਕਿ ਪੰਜਾਬ ਦੀ ਸਿਆਸਤ ਦੇ ਵਿੱਚ ਕਾਫੀ ਵੱਡਾ ਕੰਮ ਕਰਦਾ ਨਜ਼ਰ ਆਏਗਾ।
ਕਿ ਸ਼੍ਰੋਮਣੀ ਅਕਾਲੀ ਦਲ ਸੀਐਮ ਦਾ ਚਿਹਰਾ ਬਿਕਰਮ ਸਿੰਘ ਮਜੀਠੀਆ ਨੂੰ ਐਲਾਨ ਸਕਦੀ?
ਦੇਖੋ, ਇਹ it's early to say, ਬਹੁਤ ਅਰਲੀ ਹੈ ਕਿ ਅਸੀਂ ਇਹਦੇ ਤੇ ਕੋਈ ਕਮੈਂਟ ਕਰੀਏ।
ਹੂੰ
ਇਹ ਆਉਣ ਵਾਲਾ ਸਮਾਂ ਦੱਸੇਗਾ ਕਿ ਕੀ ਅਕਾਲੀ ਭਾਜਪਾ ਗੱਠਜੋੜ ਹੁੰਦਾ ਹੈ ਜਾਂ ਨਹੀਂ ਹੁੰਦਾ ਹੈ, ਕੀ ਅਕਾਲੀ ਦਲ ਇਕੱਲੇ ਤੌਰ 'ਤੇ ਇਲੈਕਸ਼ਨ ਲੜਦਾ ਹੈ ਤਾਂ ਮੁੱਖ ਮੰਤਰੀ ਦਾ ਚਿਹਰਾ ਕੌਣ ਹੋਏਗਾ। ਤਾਂ ਇਹ ਸਾਰੀਆਂ ਚੀਜ਼ਾਂ ਨੇ ਹਾਲੇ ਅੰਡਰ ਇਨਵੈਸਟੀਗੇਸ਼ਨ ਨੇ ਜਾਂ ਅੰਡਰ ਕਾਫੀ ਦੂਰ ਨੇ। ਫਿਲਹਾਲ ਅਗਰ ਅੱਜ ਦੀ ਸਿਆਸਤ ਦੀ ਗੱਲ ਕਰੀਏ ਤਾਂ ਇੱਕ ਵੱਖਰੀ ਸਿਆਸਤ ਨਾਲ ਜ਼ਰੂਰ ਨਜ਼ਰ ਆ ਰਹੇ ਨੇ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰੀਕੇ ਨਾਲ ਢਾਂਚਾ ਤਿਆਰ ਹੁੰਦਾ ਹੈ ਜਾਂ ਜਿਸ ਤਰੀਕੇ ਦੇ ਨਾਲ ਸਰਕਾਰ ਕੰਮ ਕਰਦੀ ਹੈ, ਤਾਂ ਉਸ ਨੂੰ ਕਿਵੇਂ ਜਨਤਾ ਦੀ ਕਚਹਿਰੀ ਵਿੱਚ ਲਿਆ ਕੇ ਰੱਖਿਆ ਜਾਂਦਾ ਹੈ, ਇਹ ਵੱਡੀ ਗੱਲ ਹੋਏਗੀ। ਤਾਂ ਬਿਕਰਮ ਮਜੀਠੀਆ ਦੀ ਸਿਆਸਤ ਇੱਕ ਵੱਖਰੀ ਹੈ, ਵੱਖਰੀ ਸਿਆਸਤ ਦੇ ਨਾਲ ਜਾਣੇ ਜਾਂਦੇ ਨੇ ਤੇ ਉਸ ਵੱਖਰੀ ਸਿਆਸਤ ਦੀ ਸ਼ੁਰੂਆਤ ਜ਼ਰੂਰ ਕਰਦੇ ਹੋਏ ਨਜ਼ਰ ਆ ਰਹੇ ਨੇ।
ਮਜੀਠੇ ਤੋਂ ਗੱਲ ਕੀਤੀ ਜਾਵੇ ਬਿਕਰਮ ਸਿੰਘ ਮਜੀਠੀਆ ਦੀ, ਤਾਂ ਦੂਜੇ ਪਾਸੇ ਨਾਮ ਇਹੀ ਸਾਹਮਣੇ ਆਉਂਦਾ ਹੈ ਤਲਬੀਰ ਗਿੱਲ ਦਾ। ਆਮ ਆਦਮੀ ਪਾਰਟੀ ਨੇ ਉਹਨਾਂ ਨੂੰ ਵੱਡੀ ਜ਼ਿੰਮੇਵਾਰੀ ਦਿੱਤੀ ਹੈ। ਤਾਂ ਮਜੀਠੇ ਦੇ ਵਿੱਚ ਜਿਸ ਤਰ੍ਹਾਂ ਦੇਖਿਆ ਜਾ ਰਿਹਾ ਹੈ ਕਿ ਬਿਕਰਮ ਸਿੰਘ ਮਜੀਠੀਆ ਤੇ ਤਲਬੀਰ ਗਿੱਲ ਦੀ ਜੋ ਫਾਈਟ ਹੈ ਉਹ ਲਗਾਤਾਰ ਜਾਰੀ ਹੈ, ਤਾਂ ਕੀ ਲੱਗਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਕਿਸ ਤਰ੍ਹਾਂ ਰਹੇਗੀ?
ਦੇਖੋ, ਬਿਕਰਮ ਮਜੀਠੀਆ ਨੇ ਇੱਕ ਵਾਰੀ ਵੀ ਤਲਬੀਰ ਗਿੱਲ ਦਾ ਨਾਮ ਨਹੀਂ ਲਿੱਤਾ। ਕੱਲ੍ਹ ਉਹਨਾਂ ਨੂੰ ਸਵਾਲ ਹੋਏ ਜਾਂ ਕੁਝ ਵੀ ਚੀਜ਼ਾਂ ਹੋਈਆਂ, ਉਹਦੇ ਵਿੱਚ ਉਹਨਾਂ ਨੇ ਨਾਮ ਨਹੀਂ ਲਿੱਤਾ। ਤਲਬੀਰ ਗਿੱਲ ਕਹਿ ਰਹੇ ਨੇ ਕਿ ਮੈਨੂੰ ਸਵਾਦ ਆਏਗਾ, ਮਜ਼ਾ ਆਏਗਾ, ਮੇਰੀ ਤੇ ਹੁਣ ਹਲਕਾ ਇੰਚਾਰਜ ਮੈਂ ਅੱਜ ਬਣਿਆ।
ਹੂੰ ਮਜ਼ਾ ਆਏਗਾ। ਹੂੰ
ਤਾਂ ਕਾਫੀ ਕਲੋਜ਼ ਫਾਈਟ ਹੋਈ ਕਿਉਂਕਿ ਕਾਫੀ ਨਜ਼ਦੀਕੀ ਰਹੇ ਨੇ।
ਹੂੰ
ਤਲਬੀਰ ਗਿੱਲ ਬਿਕਰਮ ਮਜੀਠੀਆ ਦੇ ਸਭ ਤੋਂ ਨੇੜੇ ਦੇ ਬੰਦੇ ਅਗਰ ਸਿਆਸਤ 'ਚ ਮੰਨੇ ਜਾਂਦੇ ਸੀ ਤੇ ਉਹ ਮੰਨੇ ਜਾਂਦੇ ਸੀ। ਉਹਨਾਂ ਦੇ ਕੀ ਫ੍ਰਿਕਸ਼ਨਸ ਨੇ ਉਹ ਉਹ ਉਹਨਾਂ ਦੀ ਆਪਸ ਦੇ ਵਿੱਚ ਹੀ ਉਹ ਉਹਨਾਂ ਨੂੰ ਪਤਾ ਹੋਏਗਾ। ਲੇਕਿਨ ਤਲਬੀਰ ਗਿੱਲ ਇੱਕ ਚੁਣੌਤੀ ਦੇ ਤੌਰ 'ਤੇ ਜ਼ਰੂਰ ਨੇ ਬਿਕਰਮ ਸਿੰਘ ਮਜੀਠੀਆ ਦੇ ਸਾਹਮਣੇ ਜ਼ਰੂਰ ਨੇ, ਪਰ ਉਸ ਚੁਣੌਤੀ ਨੂੰ ਪਾਰ ਪਾਉਣ ਦਾ ਕੰਮ ਜਨਤਾ ਕਰੇਗੀ, ਜਨਤਾ ਫੈਸਲਾ ਕਰੇਗੀ ਕਿ ਆਖਿਰਕਾਰ ਕੌਣ ਹੈ।
ਹੂੰ
ਇਸ ਕਰਕੇ ਇਸ ਵਾਰ ਇਲੈਕਸ਼ਨਾਂ ਦੇ ਵਿੱਚ ਮਜੀਠਾ ਹਲਕੇ ਦੀ ਫਾਈਟ ਕਾਫੀ ਜਿਹੜੀ ਹੈ ਲੋਕਾਂ ਦੀ ਨਜ਼ਰਾਂ ਹੋਣਗੀਆਂ, ਕਿਉਂਕਿ ਇੱਕ ਤਾਂ ਬਿਕਰਮ ਮਜੀਠੀਆ ਹੋਣਗੇ, ਦੂਜੇ ਪਾਸੇ ਬਿਕਰਮ ਮਜੀਠੀਆ ਦਾ ਹੀ ਸਭ ਤੋਂ ਕਰੀਬੀ ਜਾਂ ਜਿਹਨੂੰ ਕਹਿੰਦੇ ਨੇ ਜਿਹੜਾ ਸਭ ਤੋਂ ਸੋਲਿਡ ਬੰਦਾ ਸੀ ਉਹ ਸਾਹਮਣੇ ਹੋਏਗਾ।
ਹੂੰ
ਤਾਂ ਇਹ ਚੀਜ਼ਾਂ ਜ਼ਰੂਰ ਸਾਹਮਣੇ ਆਉਣਗੀਆਂ, ਪਰ ਇਲੈਕਸ਼ਨ ਜ਼ਰੂਰ ਫਾਈਟ ਹੋਏਗੀ। ਬਿਕਰਮ ਮਜੀਠੀਆ ਮੇਨ ਪਲੇਅਰ ਦੇ ਤੌਰ 'ਤੇ ਹੋਣਗੇ ਔਰ ਸਿਆਸਤ ਦੇ ਵਿੱਚ ਕੁਝ ਨਾ ਕੁਝ ਵੱਖਰਾ ਜ਼ਰੂਰ ਕਰਦੇ ਹੋਏ ਬਿਕਰਮ ਮਜੀਠੀਆ ਨਜ਼ਰ ਆਉਣਗੇ ਜੀ।
ਹੂੰ ਹੂੰ ਜੇਲ੍ਹ ਤੋਂ ਬਾਹਰ ਆਉਣ ਨਾਲ, ਬਿਕਰਮ ਮਜੀਠੀਆ ਦੇ ਬਾਹਰ ਆਉਣ ਨਾਲ ਸ਼੍ਰੋਮਣੀ ਅਕਾਲੀ ਦਲ ਕਿੰਨੀ ਕੁ ਮਜ਼ਬੂਤ ਹੋਈ?
ਤੁਸੀਂ ਦੇਖ ਲਓ ਕਿ ਕਿਸ ਤਰੀਕੇ ਦੀ ਇਸ ਵੇਲੇ ਚਰਚਾ ਜਿਹੜੀ ਚੱਲ ਰਹੀ ਹੈ ਸ਼੍ਰੋਮਣੀ ਅਕਾਲੀ ਦਲ ਦੀ ਚੱਲ ਰਹੀ ਹੈ।
ਹੂੰ
ਸੋ ਬਿਕਰਮ ਮਜੀਠੀਆ ਵੱਖਰੀ ਸਿਆਸਤ ਕਰਦੇ ਨੇ ਅਲੱਗ ਤਰੀਕੇ ਦੀ, ਔਰ ਆਪਣੀ ਇੱਕ ਅਲੱਗ ਤਰੀਕੇ ਦੀ ਸਿਆਸਤ ਹੈ, ਇੱਕ ਸਿਆਸਤ ਇੱਕ ਅਲੱਗ ਤਰੀਕਾ, ਉਹਨਾਂ ਦੇ ਬੋਲਣ ਦਾ ਲਿਹਾਜ਼ ਆ, ਉਹਨਾਂ ਦਾ ਮਜ਼ਾਕੀਆ ਲਿਹਾਜ਼, ਕਿਸੇ ਕਿਸੇ ਬੰਦੇ ਨੂੰ ਖੜ੍ਹੇ ਹੋ ਕੇ ਬੋਲਣਾ, ਤਾਂ ਉਹ ਜਿਹੜੀਆਂ ਚੀਜ਼ਾਂ ਨੇ ਉਹ ਕੰਟੀਨਿਊਸ ਕਿੰਨਾ ਹੁੰਦਾ ਹੈ, ਕਿਵੇਂ ਲੋਕਾਂ ਨੂੰ ਉਹ ਇਫੈਕਟ ਪਾਉਂਦੇ ਨੇ, ਇਹ ਜ਼ਰੂਰ ਦੇਖਣਾ ਹੋਏਗਾ।
ਹੂੰ
ਪਰ ਹਾਂ, ਮਜੀਠੀਆ ਦੀ ਸਿਆਸਤ ਦੇ ਨਾਲ ਅਕਾਲੀ ਦਲ ਦੀ ਸਿਆਸਤ ਵੱਧ ਰਹੀ ਹੈ, ਇਹ ਚੀਜ਼ਾਂ ਜ਼ਰੂਰ ਕਲੀਅਰ ਹੋ ਰਹੀਆਂ ਨੇ ਜੀ।
ਹੂੰ ਸ਼ੁਕਰੀਆ ਸਰ ਗੱਲਬਾਤ ਕਰਨ ਲਈ। ਸੋ ਬਿਲਕੁਲ ਜਿਸ ਤਰ੍ਹਾਂ ਜੇਲ੍ਹ ਤੋਂ ਬਾਹਰ ਆਉਣ ਨਾਲ ਬਿਕਰਮ ਸਿੰਘ ਮਜੀਠੀਆ ਨੇ ਆਪਣੀ ਬਿਆਨਬਾਜ਼ੀ ਦਿੱਤੀ ਹੈ, ਤਾਂ ਹਰ ਕਿਸੇ ਨੂੰ, ਹਰ ਹੋਰ ਪਾਰਟੀ ਨੂੰ ਜੋ ਹੈ ਹਿਲਾ ਕੇ ਰੱਖਿਆ ਹੈ। ਚਰਚਾ ਦੇ ਵਿੱਚ ਹੈ ਇਸ ਵਾਰ ਦੇਖਿਆ ਜਾਵੇ ਤਾਂ ਸ਼੍ਰੋਮਣੀ ਅਕਾਲੀ ਦਲ। ਤਾਂ ਹੁਣ ਦੇਖਣਾ ਇਹੀ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ, ਆਉਣ ਵਾਲੀਆਂ ਇਲੈਕਸ਼ਨਸ ਦੇ ਵਿੱਚ ਲੋਕ ਇਸ ਪਾਰਟੀ ਨੂੰ ਕਿੰਨਾ ਕੁ ਪਿਆਰ ਦਿੰਦੇ ਨੇ।